ਨਸ਼ਾ ਤਸਕਰੀ ਦੇ ਖਿਲਾਫ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਦੇ ਵਿੱਚ ਡੀਐਸਪੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਚਾਰ ਵੱਡੇ ਸਮਗਲਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹਨਾਂ ਤੋਂ ਡੇਢ ਕਰੋੜ ਦੇ ਲਗਭਗ ਹੇਰੋਇਨ ਵੀ ਬਰਾਮਦ ਕੀਤੀ ਗਈ ਹੈ ਜਿਸ ਦੀ ਕੀਮਤ ਬੇहद ਵੱਡੀ ਮੰਨੀ ਜਾ ਰਹੀ ਹੈ ਇਹ ਕਾਰਵਾਈ ਐਸਐਚਓ ਪ੍ਰਭਜੋਤ ਸਿੰਘ ਦੀ ਲੀਡਰਸ਼ਿਪ ਹੇਠ ਕੀਤੀ ਗਈ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ ਕਿਉਂਕਿ ਇਹ ਗ੍ਰਿਫਤਾਰ ਸਮਗਲਰਾਂ ਨਾਲ ਪੁੱਛਗਿੱਛ ਹਲੇ ਵੀ ਜਾਰੀ ਹੈ ਡੀਐਸਪੀ ਨੇ ਸਪਸ਼ਟ ਕੀਤਾ ਹੈ ਕਿ ਨਸ਼ੇ ਦੇ ਖਿਲਾਫ ਮੁਹਿੰਮ ਹੋਰ ਵੀ ਕਠੋਰ ਰੂਪ ਦੇ ਵਿੱਚ ਜਾਰੀ ਰਹੇਗੀ ਨਸ਼ਾ ਮਾਫੀਆ ਨੂੰ ਅਸੀਂ ਬਖਸ਼ਾਂਗੇ ਨਹੀਂ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੜੀ ਗਈ ਸੀ ਉਸ ਦੇ ਤਹਿਤ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਗੁਰਪ੍ਰਤਾਪ ਸੋਹਤਾ ਐਸਪੀ ਡੀ ਸਾਹਿਬ ਬਟਾਲਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੋਧਨ ਅਸ਼ਿਆ ਬ੍ਰੋਦ 3 ਮੁਹਿੰਮ ਇਹਦੇ ਵਿੱਚ ਵੱਖ-ਵੱਖ ਅਸੀਂ ਨਾਕੇ ਲਗਾ ਕੇ ਇਨਫਾਰਮੇਸ਼ਨ ਤਹਿਤ ਕਾਰਵਾਈਆਂ ਜਿਵੇਂ ਕਰ ਰਹੇ ਸੀ ਇਸ ਦੇ ਤਹਿਤ ਹੀ ਮਿਤੀ 17 ਨਵੰਬਰ ਨੂੰ ਇਨਸਪੈਕਟਰ ਪ੍ਰਭਜੋਤ ਸਿੰਘ ਐਸ ਐਚਓ ਕਿਲਾ ਲਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨਾਕੇ ਦੌਰਾਨ 492 ਗ੍ਰਾਮ ਹੈਰਨ ਤੇ 446 ਗ੍ਰਾਮ ਜਿਹੜੀ ਆਈਸ ਹੈਗਾ ਨਾਰਕੋਟਿਕਸ ਉਹ ਬ੍ਰਾਹਮਤ ਕੀਤੀ ਗਈ ਸੀ ਤੇ ਇਸ ਦੇ ਵਿੱਚ ਦੋ ਦੋਸ਼ੀ ਸਾਹਿਲਪ੍ਰੀਤ ਸਿੰਘ ਅਕਾਲਗੜ ਜੰਡਿਆਲਾ ਦਾ ਰਹਿਣ ਵਾਲਾ ਸੀ। ਵਿਰਿੰਦਰ ਸਿੰਘ ਖਲਿਆਰਾ ਪਿੰਡ ਇਹ ਵੀ ਜੰਡਿਆਲਾ ਦਾ ਰਹਿਣ ਵਾਲਾ ਸੀ। ਇਹ ਆਪਣੇ ਉਸ ਇਲਾਕੇ ਤੋਂ ਨਸ਼ੀਲੇ ਪਦਾਰਥ ਲਿਆ ਕੇ ਇਸ ਏਰੀਆ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਸ ਆਪਰੇਸ਼ਨ ਦੇ ਤਹਿਤ ਇਹ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਅਗੇਂਸਟ ਅੰਡਰ ਸੈਕਸ਼ਨ 21C 6185 ਐਨਡੀਪੀ ਸੈਕਟ ਪੀਐਸ ਕਿਲਾ ਲਾਲ ਸਿੰਘ ਮਕਦਮਾ ਦਰਜ ਕਰਕੇ ਤਫ਼ਤੀਸ਼ ਜਾਰੀ ਹੈ। ਕੱਲ 3 ਨੰਬਰ ਨੂੰ 2 ਇਸੇ ਮਹਿਮ ਤਹਿਤ ਇਨਸਪੈਕਟਰ ਪ੍ਰਭ ਜੋਤ ਸਿੰਘ ਇਹ ਦੂਜਾ ਕੇਸ ਸੀ ਹਾਂ ਇਹ ਸੈਕੰਡ ਕੇਸ ਹੈ ਇਸੇ ਮਹਿਮ ਤਹਿਤ ਜਿਹੜਾ ਨਾਕਾ ਉਗਰੇਵਾਲ ਪਿੰਡ ਦੇ ਲਾਗੇ ਨਾਕਾ ਲਗਾਇਆ ਹੋਇਆ ਸੀ ਤੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਦੋ ਮੋਟਰਸਾਈਕਲ ਸਵਾਰ ਨੌਜਵਾਨ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਜਿਨ੍ਹਾਂ ਪਾਸੋਂ 1 ਕਿਲੋ 12 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਪਾਸ ਜਿਹੜਾ ਮੋਟਰਸਾਈਕਲ ਸੀ ਡੀ ਡੀ ਲੈਕਸੀ ਉਹ ਵੀ ਅਸੀਂ ਰਿਕਵਰ ਕੀਤਾ ਇਹਨਾਂ ਦੇ ਨਾਂ ਰਾਜਾ ਜੋ ਅਦਲੀਵਾਲ ਪਿੰਡ Rajasthan ਸੀ ਜਿਹੜਾ ਰਹਿਣ ਵਾਲਾ ਹੈ ਜੋਧਬੀਰ ਸਿੰਘ ਇਹ ਸਰਾਏ ਪਿੰਡ ਅਜਨਾਲੇ ਦਾ ਰਹਿਣ ਵਾਲਾ ਇਹਨਾਂ ਪਾਸੋਂ ਜਿਹੜੀ ਇਹ ਬਰਾਮਦਗੀ ਹੋਈ ਔਰ ਇਹਨਾਂ ਦੇ ਖਿਲਾਫ ਵੀ ਅਸੀਂ ਐਂਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਸਾਰੇ ਦੋਸ਼ੀਆਂ ਦੇ ਫਾਰਵਰਡ ਔਰ ਬੈਕਵਰਡ ਜਿਹੜੇ ਲਿੰਕੇਜਸ ਹੈਗੇ ਆ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਇਸ ਵਿੱਚ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ ਤੇ ਹੋਰ ਵੀ ਜੋ ਇਹ ਜਿਹੜੀ ਕਨਸਾਈਨਮੈਂਟਸ ਆਈਆਂ ਸੀ ਇਹਨਾਂ ਦੇ ਵਿੱਚ ਭੇਜਣ ਦੇ ਵਿੱਚ ਜਾਂ ਕ੍ਰਾਸ ਬਾਰਡਰ ਜਿਹੜੀ ਸਮਕਲਿੰਗ ਹੈ ਜੋ ਜੋ ਵੀ ਦੋਸ਼ੀ ਇਹਦੇ ਵਿੱਚ ਤਫਤੀਸ਼ ਚਾਏਗਾ ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹ ਸਰ ਇਹ ਕਿੱਥੋਂ ਡਿਲੀਵਰ ਹੋਈ ਇਹਨਾਂ ਨੂੰ ਇਹ ਇਹਨਾਂ ਦੀ ਪੁੱਛਗਈ ਜਾਰੀ ਹੈ ਅਜੇ ਥੋੜੀ ਇਨੀਸ਼ੀਅਲ ਸਟੇਜ ਹੈਗੀ ਆ ਤੇ ਇਹਨਾਂ ਦੇ ਡੈੱਡ ਲੈਟਰ ਬਾਕਸ ਹੁੰਦੇ ਨੇ ਅਸੀਂ ਤបਤੀਸ਼ ਕਰ ਰਹੇ ਹਾਂ ਕਿ ਉਹ ਵੀ ਅਸੀਂ ਟਰੇਸ ਜਿਹੜੇ ਕਰ ਲਈਏ ਜਲਦੀ ਸਰ ਕੋਈ ਵੈਪਨ ਵਗਾਰ ਆਈ ਨਹੀਂ ਫਿਲਹਾਲ ਤਫਤੀਸ਼ ਦੌਰਾਨ ਅਜੇ ਤੱਕ ਕੋਈ ਵੈਪਨ ਰਿਕਵਰ ਨਹੀਂ ਹੋਇਆ ਇਹ ਸਰ ਇਹਨਾਂ ਦੇ ਪਹਿਲੀ ਗ੍ਰਿਫਤਾਰੀ ਤੋਂ ਪਹਿਲਾਂ ਵੀ ਇਹਨਾਂ ਦੇ ਪਰਚੇ ਹੈਗੇ ਇਹ ਸਾਰੇ ਜਿਹੜੇ ਦੋਸ਼ੀ ਚਾਰੋਂ ਦੇ ਚਾਰੋਂ ਹੈ ਇਹ ਅਮਰitsar ਡਿਸਟ੍ਰਿਕਟ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ ਜੋ ਵੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਾਦਮੇ ਦਰਜ ਹੋਣਗੇ ਅਜੇ ਤੱਕ ਸਾਨੂੰ ਰਿਪੋਰਟ ਜਿਹੜੀ ਹੈ ਰਿਸੀਵ ਨਹੀਂ ਹੋਈ ਉਹ ਉਹ ਅਸੀਂ ਇਹਦੇ ਵਿੱਚ ਤਤਤੀਸ਼ ਦੇ ਵਿੱਚ ਲਿਆਵਾਂਗੇ ਪਰ ਇੱਧਰ ਜਿੱਦਾਂ ਦੂਸਰੇ ਏਰੀਆ ਦੂਸਰੇ ਡਿਸਟ੍ਰਿਕਟ ਵਿੱਚ ਇਹ ਸਪਲਾਈ ਕਰਨ ਆਏ ਸੀਗੇ ਤੇ ਉਹ ਵੀ ਉਸੋ ਦੀ ਤੰਦੀ ਨਿਸ਼ਾਨਦਹੀ ਕਰ ਰਹੀ ਹੈ ਪੈਡਲਰ ਪਰਹੀ ਹੈ ਜੀ ਨਹੀਂ ਦੇਖੋ ਅਸੀਂ ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਚਲਾਈ ਗਈ ਆ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਐਸਐਸਪੀ ਸਾਹਿਬ ਬਟਾਲਾ ਦੀਆਂ ਹਦਾਇਤਾਂ ਵੀ ਸਾਨੂੰ ਇਹੀ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੀਏ ਜਿੰਨੇ ਇਹ ਪੈਡਲਰ ਨੇ ਸਪਲਾਇਰ ਨੇ ਅਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਆ ਰਿਕਵਰੀਜ਼ ਕਰ ਰਹੇ ਆ ਪਹਿਲਾਂ ਵੀ ਕੀਤੀਆਂ ਅੱਗੇ ਵੀ ਅਸੀਂ ਜੇ ਇੱਕ ਧੰਦਾ ਇਹ ਚਾਲੂ ਰੱਖਣਗੇ ਜੋ ਕੋਈ ਵੀ ਸਾਡੇ ਇਲਾਕੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ ਕੋਈ ਨਸ਼ੀਲੇ ਪਦਾਰਥ ਵੇਚੂਗਾ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਸਰ ਬਾਡਰ ਪਾਰ ਲਿਖਿਆ ਇਹਨਾਂ ਨੇ ਤੇ ਤਬਤੀਸ ਤਰ੍ਹਾਂ ਨਿਕਾਈ ਕੋਈ ਗੱਲ ਸਾਫ ਤਬਤੀਸ ਚੱਲ ਰਹੀ ਹੈ ਉਹ ਸਾਰਾ ਜਿਹੜੇ ਟੈਕਨੀਕਲ ਜਿਹੜੇ ਸਾਡੇ ਹੈਗੇ ਨੇ ਉਹ ਸਾਡੀ ਰਿਪੋਰਟਾਂ ਆਉਣੀਆਂ ਬਾਕੀ ਨੇ ਇਹਨਾਂ ਦੀਆਂ ਜਿਹੜੀ ਕੋਲ ਡਿਟੇਲਸ ਵਗੈਰਾ ਹੈਗੀਆਂ ਨੇ ਸਾਰਾ ਅਸੀਂ ਉਹ ਸੈਂਟਿਫਿਕਲੀ ਕਰ ਰਹੇ ਆ ਤੇ ਉਹ ਅਸੀਂ ਲਿਆਵਾਂਗੇ ਸਫਾ ਮਿਸਲ ਦੇ ਉੱਤੇ ਲਿਆਵਾਂਗੇ ਜੋ ਵੀ ਜੇ ਇਨ ਕੇਸ ਕੋਈ ਐਦਾਂ ਦੀ ਗੱਲ ਆਂਦੀ ਹੈ ਤਾਂ